ਮੁਲਾਜ਼ਮ ਗਰਮੀ ਦੇ ਵਿੱਚ ਚੌਂਕਾਂ ਵਿੱਚ ਖਲੋ ਕੇ Duty ਕਰ ਰਹੇ ਨੇ, ਤੇ ਉੱਥੇ ਫਿਰ ਉਹਨਾਂ ਨੇ ਸਾਨੂੰ ਮੇਰੇ ਨਾਲ ਕੰਟੈਕਟ ਕੀਤਾ ਤੇ ਉਹਨਾਂ ਨੇ ਸਾਨੂੰ ਜਿਹੜੇ ਆ ਰੈਬਰ ਜਿਹੜੇ ਆ ਉਹ ਸਾਨੂੰ ਭੇਜੇ ਨੇ। ਜਿਹੜੇ ਸਾਡੇ ਕਰਮਚਾਰੀ ਜਿੱਥੇ ਜਿੱਥੇ ਚੌਂਕਾਂ ਦੇ ਵਿੱਚ ਖੜ੍ਹਦੇ ਆ, ਉਹਨਾਂ ਸਾਰਿਆਂ ਵਾਸਤੇ ਸਾਨੂੰ ਜਿਹੜੇ ਆ ਉਹ ਰੈਬਰ ਜਿਹੜੇ ਉਹ ਦੇਣ ਵਾਸਤੇ ਦਿੱਤੇ ਨੇ। ਜਿੱਥੇ ਜਿਹੜੇ ਚੌਂਕਾਂ ਦੇ ਵਿੱਚ ਖੜ੍ਹਦੇ ਆ, ਉਹਨਾਂ ਸਾਰਿਆਂ ਵਾਸਤੇ ਸਾਨੂੰ ਜਿਹੜੇ ਆ ਉਹ ਰੈਬਰ ਜਿਹੜੇ ਉਹ ਦੇਣ ਵਾਸਤੇ ਦਿੱਤੇ ਨੇ। ਸਾਡੇ ਡਾਕਟਰ ਸਾਹਿਬ ਨੇ ਇਹ ਹਰ ਗਰਮੀ ਦੇ ਵਿੱਚ ਮੁਲਾਜ਼ਮਾਂ ਵਾਸਤੇ ORS ਜਿਹੜਾ ਹੈ ਇਹ ਦਿੰਦੇ ਆ, ਤਾਂ ਕਿ ਮੁਲਾਜ਼ਮ ਦਾ ਜਿਹੜਾ ਵਾ ਬਾਡੀ ਦੇ ਵਿੱਚ ਗਰਮੀ ਨਾ ਹੋਵੇ।
ਸੂਬੇ ਦੇ ਵਿੱਚ ਵੱਧ ਰਹੀ ਗਰਮੀ ਨੂੰ ਲੈ ਕੇ ਜੋ ਹੁਣ ਸਮਾਜ ਸੇਵੀ ਸੰਸਥਾਵਾਂ ਅੱਗੇ ਆਈਆਂ ਨੇ, ਤਾਂ ਉਹਨਾਂ ਵੱਲੋਂ ਜਿਹੜਾ ਰੈਬਰ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ ਜਿਹੜੇ ਵੰਡੇ ਗਏ ਨੇ। ਤਾਂ ਇੱਥੇ ਜੋ ਖਾਸ ਕਰਕੇ ਜੋ ਹੈ ADCP traffic ਜੋ ਹਰਪਾਲ ਸਿੰਘ ਜੀ, ਉਹਨਾਂ ਵੱਲੋਂ ਜਿਹੜਾ ਆਪਣੇ ਜੋ ਪੁਲਿਸ ਮੁਲਾਜ਼ਮ ਹੈਗੇ ਨੇ, ਜਿਹੜੇ ਕਿ ਹਰ ਚੌਂਕ ਦੇ ਵਿੱਚ ਗੁਰੂ ਨਗਰੀ ਦੇ ਵਿੱਚ ਜਿਹੜੇ Duty ਨਿਭਾਉਂਦੇ ਦਿਖਾਈ ਦਿੰਦੇ ਨੇ, ਤਾਂ ਵੱਧ ਰਹੀ ਗਰਮੀ ਨੂੰ ਵੇਖਦੇ ਹੋਏ ਹੁਣ ਉਹਨਾਂ ਵੱਲੋਂ ਜਿਹੜਾ ਇਹਨਾਂ ਨੂੰ ਰੈਬਰ ਜਿਹੜੇ ਦਿੱਤੇ ਗਏ ਨੇ। ਤਾਂ ਜ਼ਰੂਰ ਗੱਲ ਵੀ ਕਰਦੇ ਆ ਉਹਨਾਂ ਦੇ ਨਾਲ। ਤਾਂ ਸਰ, ਜਿਹੜੇ ਅੱਜ ਜਿਹੜੀ ਇੱਥੇ ਸੇਵਾ ਨਿਭਾਈ ਜਾ ਰਹੀ ਹੈ, ਤਾਂ ਸੂਬੇ ਦੇ ਵਿੱਚ ਵੱਧ ਰਹੀ ਗਰਮੀ ਨੂੰ ਵੇਖਦੇ ਹੋਏ ਤਾਂ ਕਿਵੇਂ ਵੇਖਦੇ ਇਸ ਚੀਜ਼ ਨੂੰ, ਸ਼ਹਿਰ ਦੇ ਵਿੱਚ ਕਿਹੜੇ ਕਿਹੜੇ ਪੁਆਇੰਟਾਂ ਜਿਹੜੇ ਆ ਰੈਬਰ ਦਿੱਤੇ ਜਾ ਰਹੇ ਨੇ?
ਇਸ ਤਰ੍ਹਾਂ ਜੀ, ਸਾਡੇ amritsar ਸ਼ਹਿਰ ਜਿਹੜਾ ਨਾ, ਇੱਥੋਂ ਦੇ ਜਿਹੜੇ ਲੋਕ ਆ ਨਾ, ਬਹੁਤ ਜਿਹੜੇ ਆ ਅੱਛੇ ਇਨਸਾਨ ਨੇ, ਜਿਹੜੇ ਹਰ ਪੁਲਿਸ ਨਾਲ ਬੜਾ ਪਿਆਰ ਕਰਦੇ ਆ। ਔਰ ਕਾਫੀ ਦਾਨੀ ਸੱਜਣਾ ਨੇ ਦੇਖਿਆ ਕਿ ਜਦੋਂ ਮੁਲਾਜ਼ਮ ਗਰਮੀ ਦੇ ਵਿੱਚ ਚੌਂਕਾਂ ਵਿੱਚ ਖਲੋ ਕੇ Duty ਕਰ ਰਹੇ ਨੇ, ਤੇ ਉੱਥੇ ਫਿਰ ਉਹਨਾਂ ਨੇ ਸਾਨੂੰ ਮੇਰੇ ਨਾਲ ਕੰਟੈਕਟ ਕੀਤਾ ਤੇ ਉਹਨਾਂ ਨੇ ਸਾਨੂੰ ਜਿਹੜੇ ਆ ਰੈਬਰ ਜਿਹੜੇ ਆ ਉਹ ਸਾਨੂੰ ਭੇਜੇ ਨੇ। JS Arora firm ਆ, ਉਹਨਾਂ ਨੇ ਸਮੂਹ ਜਿਹੜੀ ਸਾਡੇ ਕਰਮਚਾਰੀ ਜਿੱਥੇ ਜਿੱਥੇ ਚੌਂਕਾਂ ਦੇ ਵਿੱਚ ਖੜ੍ਹਦੇ ਆ, ਉਹਨਾਂ ਸਾਰਿਆਂ ਵਾਸਤੇ ਸਾਨੂੰ ਜਿਹੜੇ ਆ ਉਹ ਰੈਬਰ ਜਿਹੜੇ ਉਹ ਦੇਣ ਵਾਸਤੇ ਦਿੱਤੇ ਨੇ, ਜਿਹੜੇ ਅੱਜ ਅਸੀਂ ਸਾਰੇ ਪੁਆਇੰਟਾਂ ਦੇ ਉੱਤੇ ਜਾ ਕੇ ਜਿਹੜੇ ਰੈਬਰ ਮੁਲਾਜ਼ਮਾਂ ਨੂੰ ਦੇ ਰਹੇ ਹਾਂ। ਔਰ ਇਹ ਕਰੀਬ ਸਾਡੇ 60 ਪੁਆਇੰਟ ਨੇ ਜਿਹੜੇ ਵੱਖ-ਵੱਖ, ਜਿਨ੍ਹਾਂ ਦੇ ਉੱਤੇ 4-4 5-5 ਮੁਲਾਜ਼ਮ Duty ਤੇ ਹੁੰਦੇ ਆ, ਘੱਟ ਤੋਂ ਘੱਟ 3, 2 ਜਾਂ 4 ਮੁਲਾਜ਼ਮ ਪੁਆਇੰਟਾਂ ਦੇ ਹੁੰਦੇ। ਉਹਨਾਂ ਪੁਆਇੰਟਾਂ 'ਤੇ ਅਸੀਂ ਰੈਬਰ ਦੇ ਰਹੇ ਹਾਂ। ਜਿਨ੍ਹਾਂ ਪੁਆਇੰਟਾਂ ਦੇ ਉੱਤੇ ਮਤਲਬ ਇਕੱਲਾ ਮੁਲਾਜ਼ਮ ਹੈ ਜਾਂ ਦੂਸਰੇ ਆ, ਉਹਨਾਂ ਦੇ ਉੱਤੇ ਅਸੀਂ ਬੋਤਲਾਂ ਦੇ ਰਹੇ ਹਾਂ। ਅਤੇ ਨਾਲ ਨਾਲ ਸਾਡੇ ਡਾਕਟਰ ਸਾਹਿਬ ਨੇ ਇਹ ਹਰ ਗਰਮੀ ਦੇ ਵਿੱਚ ਮੁਲਾਜ਼ਮਾਂ ਵਾਸਤੇ ORS ਜਿਹੜਾ ਹੈ ਇਹ ਦਿੰਦੇ ਆ, ਤਾਂ ਕਿ ਮੁਲਾਜ਼ਮ ਦਾ ਜਿਹੜਾ ਵਾ ਬਾਡੀ ਦੇ ਵਿੱਚ ਗਰਮੀ ਨਾ ਹੋਵੇ ਔਰ ਇਹ ਤਾਕਤ ਲੈ ਕੇ ਸਹੀ Duty ਕਰ ਸਕਣ। ਅਸੀਂ ਇਹਨਾਂ ਦੇ ਵੀ ਧੰਨਵਾਦੀ ਹਾਂ, JS Arora firm ਦੇ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਜਿਹੜਾ ਵਾ ਮੁਲਾਜ਼ਮਾਂ ਨੂੰ ਗਰਮੀ ਨੂੰ ਵੇਖਦੇ ਹੋਏ ਇਹ ਮੁਲਾਜ਼ਮਾਂ ਵਾਸਤੇ ਆਪਣੇ ਮਨ ਦੇ ਵਿੱਚ ਇਹ ਫੁਰਨਾ ਲਿਆਂਦਾ ਤੇ ਉਹਨਾਂ ਨੇ ਮੁਲਾਜ਼ਮਾਂ ਨੂੰ ਇਹ ਜਿਹੜੇ ਰੈਬਰ ਦੇਣ ਦੀ ਜਿਹੜੀ ਇਹ ਖੇਚਲ ਕੀਤੀ ਆ। ਮੈਂ ਬਤੌਰ ਪੰਜਾਬ ਪੁਲਿਸ CP ਸਾਹਿਬ ਵੱਲੋਂ ਅਤੇ ਪੁਲਿਸ ਵੱਲੋਂ ਇਹਨਾਂ ਦਾ ਧੰਨਵਾਦ ਕਰਦਾ। ਅਤੇ ਮੁਲਾਜ਼ਮਾਂ ਜਿਹੜੇ ਆ, ਕਿਉਂਕਿ ਜਦੋਂ ਮੁਲਾਜ਼ਮ ਜਿਹੜਾ ਪੁਆਇੰਟ ਛੱਡ ਕੇ ਕਿਤੇ ਪਾਣੀ ਲੈਣ ਦੁਕਾਨ ਤੇ ਜਾਂ ਖੱਬੇ ਸੱਜੇ ਜਾਂਦਾ ਨਾ, ਉਦੋਂ ਗਰਮੀ ਹੁੰਦੀ ਆ, ਫਿਰ ਜਾਮ ਲੱਗ ਜਾਂਦਾ।
ਹੁਣ ਅਸੀਂ ਇਹਨਾਂ ਨੂੰ ਬਕਾਇਦਾ ਰੈਬਰ ਭਰ ਕੇ ਉਹਨਾਂ ਨੂੰ ਉੱਥੇ ਦੇਵਾਂਗੇ। ਪਾਣੀ ਜਿਹੜਾ ਵਾ, ਸਾਡੇ ਇੱਕ ਡਿਊਟੀ ਲਾਵਾਂਗੇ, ਉਹ ਜਿਹੜਾ ਮੁਲਾਜ਼ਮਾਂ ਨੂੰ ਪਾਣੀ ਭਰ ਭਰ ਇਸ਼ੂ ਕਰਿਆ ਕਰੇਗਾ।
ਮਤਲਬ ਹਰ ਰੋਜ਼ ਹੁਣ ਜਿਹੜੇ ਨਾਕੇ ਲੱਗਦੇ ਨੇ, ਉਹਨਾਂ ਨਾਕਿਆਂ ਦੇ ਉੱਤੇ ਜਿਹੜਾ ਇੱਕ ਅਲੱਗ ਤੋਂ ਮੁਲਾਜ਼ਮ ਲੱਗੇਗਾ, ਜਿਹੜਾ ਹੁੰਦਾ ਰੈਬਰ ਵੀ ਜਿਹੜੇ ਉੱਥੇ ਜਾ ਕੇ ਭਰੇ ਜਾਣਗੇ ਜਾਂ ਠੰਡੇ ਪਾਣੀ ਦੀ ਬਰਫ਼ ਵੀ ਉੱਥੇ ਦਿੱਤੀ ਜਾਏਗੀ।
ਹਾਂ ਬਿਲਕੁਲ ਜੀ, ਮੁਲਾਜ਼ਮਾਂ ਨੂੰ ਬਕਾਇਦਾ ਅਸੀਂ ਜਿਹੜਾ ਉਹ ਪਾਣੀ ਦੇ ਰੈਬਰ ਜਿਹੜੇ ਭਰ ਕੇ ਨਾਲ ORS ਦਿਆ ਕਰਾਂਗੇ, ਤਾਂ ਜੋ ਮੁਲਾਜ਼ਮ ਜਿਹੜੇ ਆ ਉਹ ਗਰਮੀ ਦੇ ਵਿੱਚ ਬਿਮਾਰ ਨਾ ਹੋਣ ਤੇ ਸਹੀ ਢੰਗ ਨਾਲ ਡਿਊਟੀ ਕਰ ਸਕਣ।
ਸਰ, ਆਏ ਦਿਨ ਇੱਕ ਵੱਡਾ ਚੈਲੰਜ ਜੋ ਵੇਖਣ ਨੂੰ ਮਿਲਦਾ ਹਰ ਵਾਰ amritsar ਦੀ ਟ੍ਰੈਫਿਕ ਪੁਲਿਸ ਨੂੰ, ਕਿਉਂਕਿ ਜਿਸ ਤਰੀਕੇ ਦੇ ਨਾਲ ਗੁਰੂ ਨਗਰੀ ਦੇ ਵਿੱਚ ਖਾਸ ਤੌਰ ਦੇ ਉੱਤੇ ਵੀਕਐਂਡ ਦੇ ਵਿੱਚ ਸ਼ਨੀ ਐਤਵਾਰ, ਸ਼ੁੱਕਰ ਸ਼ਨੀ ਐਤਵਾਰ ਦੀ ਗੱਲ ਕਰ ਲਈਏ ਤਾਂ ਕਾਫੀ ਵੱਡੇ ਪੱਧਰ ਦੇ ਉੱਤੇ ਸੰਗਤ ਜੋ ਗੁਰੂ ਘਰ ਦੇ ਵਿੱਚ ਵੀ ਪਹੁੰਚਦੀ ਆ, ਸ਼ਹੀਦਾਂ ਸਾਹਿਬ ਵੀ ਆਉਂਦੀ ਆ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੀ ਆਉਂਦੀ ਆ, ਤਾਂ ਟ੍ਰੈਫਿਕ ਦੀ ਕਾਫੀ ਸਮੱਸਿਆ ਵੀ ਆਉਂਦੀ ਹੈ। ਤਾਂ ਕਈ ਲੋਕ ਇਹੋ ਜਿਹੇ ਵੀ ਹੁੰਦੇ ਨੇ, ਜੇਕਰ ਅਸੀਂ ਗੱਲ ਕਰ ਲਈਏ ਤਾਂ ਮੁਲਾਜ਼ਮਾਂ ਦੇ ਉੱਤੇ ਇਲਜ਼ਾਮ ਵੀ ਲਗਾਉਂਦੇ ਨੇ ਕਿ ਇਹਨਾਂ ਨੇ ਧੱਕੇ ਨਾਲ ਚਲਾਨ ਕਰਤਾ ਜਾਂ ਇਹਨਾਂ ਨੇ ਇੱਦਾਂ ਕਰਤਾ। ਤਾਂ ਜਿੱਦਾਂ ਤੁਸੀਂ ਪਹਿਲਾਂ ਵੀ ਦੱਸਿਆ ਕਿ ਆਏ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੈਮਰੇ ਵੀ ਲੱਗਣ ਜਾ ਰਹੇ ਉਹਨਾਂ ਦੇ, ਮਤਲਬ ਕਾਲਰ ਜਿਹੜੇ ਕੈਮਰੇ ਹੁੰਦੇ ਨੇ?
ਜੀ, ਉਹ ਸਾਡੇ ਕੋਲ ਕੈਮਰੇ ਜਿਹੜੇ ਟੈਸਟਿੰਗ ਵਾਸਤੇ ਆ ਗਏ ਨੇ, ਉਹ ਅਸੀਂ ਕੈਮਰੇ ਜਿਹੜੇ ਚਲਾ ਕੇ ਉਹਨਾਂ ਦੀ ਪ੍ਰੈਕਟਿਸ ਕਰਾ ਰਹੇ ਹਾਂ। ਜਿਹੜਾ ਕੈਮਰਾ ਵਾ ਉਹ ਜਵਾਨ ਦੇ ਜਿਹੜਾ ਮੋਢੇ ਦੇ ਉੱਤੇ ਲੱਗ ਜਾਏਗਾ, ਤਾਂ ਜੋ ਜਦੋਂ ਕਿਸੇ ਦੇ ਨਾਲ ਚਲਾਨ ਕਰੇਗਾ ਜਾਂ ਗੱਲਬਾਤ ਕਰੇਗਾ ਤਾਂ ਰਿਕਾਰਡਿੰਗ ਹੋਏਗੀ। ਜੇ ਕੱਲ੍ਹ ਨੂੰ ਕੋਈ ਐਲੀਗੇਸ਼ਨ ਲਾਉਂਦਾ ਬੰਦਾ ਤਾਂ ਉਹਦਾ ਪਤਾ ਲੱਗ ਜਾਏਗਾ। ਇੱਕ ਤੇ ਇਹਦੇ ਨਾਲ ਜਿਹੜੀ ਪਬਲਿਕ ਝੂਠਾ ਇਲਜ਼ਾਮ ਲਾਉਂਦੀ ਉਹ ਹੋ ਜਾਏਗਾ। ਦੂਸਰਾ, ਜਦੋਂ ਮੁਲਾਜ਼ਮ ਦੇ ਮੋਢੇ ਦੇ ਉੱਤੇ ਕੈਮਰਾ ਲੱਗਾ ਹੋਊਗਾ ਤਾਂ ਉਹਨੂੰ ਵੀ ਪਤਾ ਹੋਊ ਵੀ ਮੇਰੀ ਰਿਕਾਰਡਿੰਗ ਹੋ ਰਹੀ ਆ ਤੇ ਮੈਂ ਕਿਸੇ ਨਾਲ ਬੋਲਣਾ ਵਾ, ਮੇਰੀ ਕੱਲ੍ਹ ਨੂੰ ਮੈਂ ਫੜਿਆ ਨਾ ਜਾਵਾਂ। ਇਸ ਨਾਲ ਜਿਹੜੇ ਇਹਦੇ ਚੰਗੇ ਰਿਜ਼ਲਟ ਆਉਣਗੇ। ਇਹ ਬੜਾ ਅੱਛਾ ਉਪਰਾਲਾ ਵਾ, ਇਹ ਅਸੀਂ ਪ੍ਰੈਕਟਿਸ ਕਰਾ ਰਹੇ ਹਾਂ। ਦੂਸਰਾ, ਜਿਹੜਾ ਸਮਾਰਟ ਸਿਟੀ ਦੇ ਵਿੱਚ ਜਿਹੜੇ ਲਾਈਟਾਂ ਤੇ ਕੈਮਰੇ ਜਿਹੜੇ ਆ ਉਹ ਵੀ ਲੱਗ ਰਹੇ ਨੇ, ਉਹ ਵੀ ਚਾਲੂ ਹੋ ਰਹੇ ਨੇ ਜਲਦੀ, ਜਿਨ੍ਹਾਂ ਦੇ ਵਿੱਚ ਜੋ ਕੋਈ ਰੈੱਡ ਲਾਈਟ ਤੋਂ ਜੋ ਜੰਪ ਕਰੇਗਾ ਤੇ ਉਹਦਾ ਜਿਹੜਾ ਚਲਾਨ ਦੀ ਨੰਬਰ ਪਲੇਟ ਦੇ ਉੱਤੋਂ ਚਲਾਨ ਜਿਹੜਾ ਉਹ ਕੱਟ ਕੇ ਉਹਦੇ ਘਰ ਪਹੁੰਚ ਜਾਇਆ ਕਰੇਗਾ ਕਿ ਤੁਸੀਂ ਰੈੱਡ ਲਾਈਟ ਤੋਂ ਜੰਪ ਕੀਤਾ। ਇਹਨਾਂ ਦੇ ਨਾਲ ਕਾਫੀ ਜਿਹੜਾ ਵਾ ਟ੍ਰੈਫਿਕ 'ਚ ਸੁਧਾਰ ਆਏਗਾ। ਹੁਣ ਆਹ ਜਿਹੜੇ ਦਿਨ ਹੈ ਇਹਨਾਂ ਵਿੱਚ ਇਲੈਕਸ਼ਨ ਡਿਊਟੀ ਚੱਲ ਰਹੀ ਆ, ਹਰ ਰੋਜ਼ ਫੋਰਸ ਜਿਹੜੀ ਆ ਬਾਹਰ ਜਾਂਦੀ ਆ, ਕਾਫੀ ਸਾਡੇ ਜਿਹੜੇ ਪੁਆਇੰਟ ਖਾਲੀ ਰਹਿੰਦੇ ਆ। ਜਿੰਨੇ ਕੁ ਦਿਨ ਇਲੈਕਸ਼ਨ ਓਨੇ ਦਿਨ ਵਾਸਤੇ ਅਸੀਂ amritsar ਵਾਸੀਆਂ ਤੋਂ ਇਹਦੇ ਖੰਮਾਂ ਦੇ ਜਾਚਕ ਵੀ ਆ ਵੀ ਕਈ ਵਾਰ ਸਾਡੇ ਡਿਊਟੀ ਨਾ ਘੱਟ ਹੁੰਦੀ ਆ। ਵੀਆਈਪੀ ਹੋਣ ਕਰਕੇ ਵੀਆਈਪੀ ਦੀ ਸਿਕਿਉਰਿਟੀ ਨੂੰ ਮੱਦੇਨਜ਼ਰ ਰੱਖਦੇ ਕਈ ਵਾਰ ਸ਼ਹਿਰ ਵਾਸੀਆਂ ਨੂੰ ਜਿਹੜਾ ਵਾ ਇਹ ਜਿਹੜਾ ਰੁਕਣਾ ਪੈਂਦਾ ਵਾ, ਗਰਮੀ ਦੇ ਵਿੱਚ ਜਾਮ ਦਾ ਸਾਹਮਣਾ ਕਰਨਾ ਪੈਂਦਾ ਵਾ। ਲੇਕਿਨ ਮੈਨੂੰ ਪਤਾ ਵਾ ਕਿ ਲੋਕ ਜਿਹੜੇ ਜਾਣਕਾਰ ਨੇ ਟ੍ਰੈਫਿਕ ਦੇ ਨਿਯਮਾਂ ਨੂੰ ਅਤੇ ਸਿਕਿਉਰਿਟੀ ਨੂੰ ਜਾਣਦੇ ਹੋਏ ਇਹ ਸਮਝਦੇ ਨੇ ਵੀ ਸਿਕਿਉਰਿਟੀ ਨੂੰ ਦਾ ਵੀ ਜਿਹੜਾ ਵਾ ਧਿਆਨ ਰੱਖਣਾ ਜ਼ਰੂਰੀ ਆ, ਕਿਉਂਕਿ ਜਿਹੜੇ Z+ security ਹੁੰਦੀ ਆ ਉਹਨਾਂ ਨੂੰ ਬਕਾਇਦਾ ਰੂਟ ਜਿਹੜਾ ਪ੍ਰੋਪਰ ਖਾਲੀ ਮਿਲਣਾ ਚਾਹੀਦਾ ਵਾ, ਤਾਂ ਜੋ ਉਹਨਾਂ ਦੇ ਨਾਲ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਤਾਂ ਹੁਣ ਵੱਧ ਰਹੀ ਗਰਮੀ ਨੂੰ ਵੇਖਦੇ ਹੋਏ ਹੁਣ ਇਸੇ ਤਰੀਕੇ ਦੇ ਉਪਰਾਲੇ ਹੋਰ ਵੀ ਕੀਤੇ ਜਾਣਗੇ ਕਈਆਂ ਥਾਵਾਂ ਦੇ ਉੱਤੇ ਜਿੱਥੇ ਮੁਲਾਜ਼ਮਾਂ ਨੂੰ ਟੈਂਟ ਨਹੀਂ ਹੈਗੇ ਜਾਂ ਪੱਖੇ ਨਹੀਂ, ਕਿਉਂਕਿ ਇਹ ਚੀਜ਼ ਦੀ ਕਾਫੀ ਲੋੜ ਹੁੰਦੀ ਜਿੰਨੀ 45 ਤੋਂ ਪਲੱਸ ਜਿਹੜੀ ਡਿਗਰੀ ਦੀ ਗਰਮੀ ਜਿਹੜੀ ਇੱਥੇ ਪੈ ਰਹੀ ਹੈ, ਤਾਂ ਉਹਨਾਂ ਨੂੰ ਬਚਣ ਵਾਸਤੇ ਹਰ ਇੱਕ ਸੁੱਖ ਸਹੂਲਤ ਜਿਹੜੀ ਆ ਦਿੱਤੀ ਜਾਏਗੀ।
ਹਾਂਜੀ ਜੀ, ਸੀਪੀ ਸਾਹਿਬ ਵੱਲੋਂ, ਮਾਨਯੋਗ ਸੀਪੀ ਸਾਹਿਬ ਵੱਲੋਂ ਜਿਹੜੀਆਂ ਛਤੜੀਆਂ ਦਾ ਆਰਡਰ ਦੇ ਦਿੱਤਾ ਗਿਆ ਵਾ। ਆਉਣ ਦੇ ਥੋੜ੍ਹੇ ਦਿਨਾਂ ਨੂੰ ਜਿਹੜੀਆਂ ਛਤੜੀਆਂ ਸਾਡੇ ਕੋਲ ਆ ਰਹੀਆਂ ਨੇ, ਜਿਹੜੇ ਮੁਲਾਜ਼ਮ ਪੁਆਇੰਟਾਂ ਦੇ ਜਿੱਥੇ ਨਹੀਂ ਲੱਗੇ ਉੱਥੇ ਬਕਾਇਦਾ ਮਤਲਬ ਗਰਮੀ ਵਾਸਤੇ ਮੁਲਾਜ਼ਮ ਜਿਹੜੇ ਆਪਣੀ ਛਤੜੀ ਲੈ ਕੇ ਆਪਣੀ ਡਿਊਟੀ ਕਰਨਗੇ ਤਾਂ ਜੋ ਉਹਨਾਂ ਨੂੰ ਜ਼ਿਆਦਾ ਗਰਮੀ ਤੋਂ ਬਚਾਅ ਹੋ ਸਕੇ। ਇਹ ਮਾਨਯੋਗ ਸੀਪੀ ਸਾਹਿਬ ਜਿਹੜੇ ਉਹ ਸਾਡਾ ਬੜਾ ਧਿਆਨ ਰੱਖ ਰਹੇ ਨੇ ਅਤੇ ਉਹ ਬੜੇ ਲਗਨ ਦੇ ਨਾਲ ਉਹਨਾਂ ਦਾ ਟ੍ਰੈਫਿਕ ਵੱਲ ਖਾਸ ਧਿਆਨ ਆ ਔਰ ਅਸੀਂ ਚਾਹੁੰਦੇ ਹਾਂ ਵੀ ਇਸੇ ਤਰ੍ਹਾਂ ਹੀ ਉਹਨਾਂ ਦੀ ਛਤਰ ਛਾਇਆ ਹੇਠ ਜਿਹੜੇ ਆ amritsar ਵਾਸੀਆਂ ਨੂੰ ਅਸੀਂ ਜਿਹੜੀ ਚੰਗੀ ਸੁਚਾਰੂ ਟ੍ਰੈਫਿਕ ਜਿਹੜੀ ਦੇ ਸਕੀਏ। Thank you.
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਇਹ ਸਨ ਏਡੀਸੀਪੀ ਟ੍ਰੈਫਿਕ, ਤਾਂ ਉਹਨਾਂ ਵੱਲੋਂ ਜਿਹੜਾ ਅੱਜ ਜਿਹੜਾ ਦੱਸਿਆ ਗਿਆ ਕਿ ਅੱਜ ਖਾਸ ਤੌਰ ਦੇ ਉੱਤੇ ਜੋ ਗੁਰੂ ਨਗਰੀ ਦੇ ਵਿੱਚ ਵੱਧ ਰਹੀ ਗਰਮੀ ਨੂੰ ਵੇਖਦੇ ਹੋਏ ਹੁਣ ਰੈਬਰ ਵੀ ਜਿਹੜੇ ਆ ਦਾਨੀ ਸੱਜਣਾ ਵੱਲੋਂ ਵੰਡੇ ਗਏ ਨੇ। ਤਾਂ ਉੱਥੇ ਹੀ ਉਹਨਾਂ ਵੱਲੋਂ ਇਹ ਵੀ ਚੀਜ਼ ਕਹੀ ਗਈ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੀ ਸਹੂਲਤ ਆ ਉਹ ਵੀ ਜਿਹੜੀ ਮੁਲਾਜ਼ਮਾਂ ਨੂੰ ਦਿੱਤੀ ਜਾਏਗੀ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਟ੍ਰੈਫਿਕ ਦੇ ਨਿਯਮ ਹੈ ਉਸ ਦੇ ਵਿੱਚ ਵੀ ਬਦਲਾਅ ਵੀ ਆਏਗਾ ਤੇ ਨਾਲ ਜਿਹੜੇ ਮੁਲਾਜ਼ਮ ਨੇ ਉਹ ਵੀ ਜਿਹੜੇ ਅਪਡੇਟ ਹੋਣਗੇ, ਕਿਉਂਕਿ ਜਿਹੜੇ ਕੈਮਰੇ, ਕਾਲਰ ਕੈਮਰੇ ਉਹ ਵੀ ਲੱਗਣ ਜਾ ਰਹੇ ਆ ਤੇ ਨਾਲ ਦੀ ਨਾਲ ਜਿਹੜੇ ਆਨਲਾਈਨ ਚਲਾਨ ਨੇ ਉਹ ਵੀ ਸ਼ੁਰੂ ਹੋਣ ਜਾ ਰਹੇ ਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।